ਉੱਤਰ ਪ੍ਰਦੇਸ਼ ਦੇ ਕਈ ਇਲਾਕੇ ਇਸ ਵਕਤ ਹੜ੍ਹ ਦੀ ਮਾਰ ਹੇਠ ਨੇ। ਅਗਰ ਗੱਲ ਲਖੀਮਪੁਰ ਖੀਰੀ ਦੀ ਕੀਤੀ ਜਾਵੇ ਤਾਂ ਇੱਥੇ ਵੱਡੀ ਤਬਾਹੀ ਹੈ ਜਿਹੜੀ ਉਹ ਹੜ੍ਹ ਦੇ ਵੱਲੋਂ ਕੀਤੀ ਗਈ ਹੈ। ਹਾਲਾਤ ਇਹ ਨੇ ਕਿ ਇੱਕ ਰੇਲਵੇ ਲਾਈਨ ਆ ਜਿਹੜੀ ਉਹ ਵੀ ਹੜ੍ਹ ਦੇ ਪਾਣੀ ਵਿੱਚ ਰੁੜ ਜਾਂਦੀ ਹੈ। ਸ਼ਾਇਦ ਸੁਣਨ ਵਿੱਚ ਇਹ ਗੱਲ ਅਸੰਭਵ ਲੱਗਦੀ ਹੋਵੇ, ਲੇਕਿਨ ਤਸਵੀਰਾਂ ਨੇ ਜਿਹੜੀਆਂ ਉਹ ਕੁਝ ਹੋਰ ਬਿਆਨ ਕਰ ਰਹੀਆਂ ਨੇ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਰੇਲਵੇ ਲਾਈਨ ਆ ਜਿਹੜੀ ਉਹ ਪੂਰੀ ਦੀ ਪੂਰੀ ਹੜ੍ਹ ਦੇ ਵਿੱਚ ਰੁੜੀ ਹੋਈ ਆ। ਤਾਂ ਪਹਿਲਾਂ ਤਾਂ ਪੰਦਰਾਂ ਮੀਟਰ ਦਾ ਪਾੜ ਆ ਜਿਹੜਾ ਰੇਲਵੇ ਲਾਈਨ ਦੇ ਵਿੱਚ ਪੈਂਦਾ ਏ ਅਤੇ ਜਿਵੇਂ ਜਿਵੇਂ ਪਾਣੀ ਵੱਧਦਾ ਜਾਂਦਾ ਏ ਉਵੇਂ ਹੀ ਇਹ ਪਾੜ ਆ ਜਿਹੜਾ ਉਹ ਵੀ ਵੱਧਦਾ ਜਾਂਦਾ ਏ ਅਤੇ ਤਕਰੀਬਨ ਸੌ ਮੀਟਰ ਦੇ ਕਰੀਬ ਇਹ ਪਾੜ ਆ ਜਿਹੜਾ ਉਹ ਰੇਲਵੇ ਲਾਈਨ ਦੇ ਵਿੱਚ ਪਿਆ ਏ, ਜਿਸ ਕਰਕੇ ਰੇਲਵੇ ਲਾਈਨ ਦਾ ਇੱਕ ਵੱਡਾ ਹਿੱਸਾ ਹੜ੍ਹ ਦੇ ਪਾਣੀ ਵਿੱਚ ਰੁੜ ਗਿਆ। ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਜ਼ਿਲ੍ਹੇ ਦੇ ਪਾਲੀਆ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਤਦੀਆ ਰੇਲਵੇ ਕ੍ਰਾਸਿੰਗ ਦੇ ਕੋਲ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕੱਲ ਲਗਭਗ ਪੰਦਰਾਂ ਮੀਟਰ ਦਾ ਪਾੜ ਆ ਜਿਹੜਾ ਉਹ ਪਿਆ ਸੀ, ਲੇਕਿਨ ਹੌਲੀ ਹੌਲੀ ਵੱਧ ਕੇ ਇਹ ਸੌ ਮੀਟਰ ਤੋਂ ਵੀ ਜ਼ਿਆਦਾ ਹੋ ਗਿਆ। ਤਾਂ ਚਾਰੋਂ ਤਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਲੱਗ ਰਿਹਾ ਹੈ ਜਿਵੇਂ ਇਹ ਕਿਸੇ ਸਮੁੰਦਰ ਦਾ ਦ੍ਰਿਸ਼ ਹੋਵੇ ਤੇ ਕਈ ਪਿੰਡ ਨੇ ਜਿਹੜੇ ਉਹ ਪਾਣੀ ਦੀ ਚਪੇਟ ਵਿੱਚ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਦੋ ਸਟੇਸ਼ਨਾਂ ਦੇ ਵਿਚਕਾਰ ਇਹ ਪੂਰੀ ਘਟਨਾ ਵਾਪਰੀ ਹੈ। ਮਾਲਨੀ ਜੰਕਸ਼ਨ ਅਤੇ ਨਪਾਰਾ ਜੰਕਸ਼ਨ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਇੱਕ ਵੱਡਾ ਪਾੜ ਆ ਜਿਹੜਾ ਉਹ ਪਿਆ ਏ। ਭੀਰਾ ਖੇੜੀ ਅਤੇ ਪਾਲੀਆ ਕਲਾਂ ਸੈਕਸ਼ਨ ਦੇ ਵਿੱਚ ਇਹ ਪਾੜ ਆ ਜਿਹੜਾ ਉਹ ਪਿਆ ਏ। ਵੱਡੀ ਤਬਾਹੀ ਆ ਜਿਹੜੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਹੜ੍ਹ ਦਾ ਪਾਣੀ ਆ ਜਿਹੜਾ ਉਹ ਰੇਲਵੇ ਲਾਈਨ ਨੂੰ ਤੋੜ ਕੇ ਵਗ ਰਿਹਾ ਏ। ਰੇਲਵੇ ਲਾਈਨ ਕਾਫੀ ਜ਼ਿਆਦਾ ਮਜ਼ਬੂਤ ਹੁੰਦੀ ਹੈ, ਕਾਫੀ ਜ਼ਿਆਦਾ ਹਾਈਟ ਉੱਤੇ ਬਣਾਈ ਜਾਂਦੀ ਹੈ, ਲੇਕਿਨ ਜਦੋਂ ਕੁਦਰਤ ਆਪਣਾ ਕਹਿਰ ਦਿਖਾਉਂਦੀ ਹੈ ਤਾਂ ਮਨੁੱਖ ਦੀ ਬਣਾਈ ਹੋਈ ਕੋਈ ਵੀ ਚੀਜ਼ ਉਸਦੇ ਅੱਗੇ ਨਹੀਂ ਟਿਕ ਸਕਦੀ। ਤਾਂ ਇਹ ਤਸਵੀਰਾਂ ਇਸ ਸਥਿਤੀ ਨੂੰ ਸਪਸ਼ਟ ਕਰਦੀਆਂ ਦਿਖਾਈ ਦੇ ਰਹੀਆਂ ਨੇ। ਲਖੀਮਪੁਰ ਖੀਰੀ ਦੇ ਵਿੱਚ ਖੇਤ ਅਤੇ ਪਿੰਡ ਨੇ ਜਿਹੜੇ ਉਹ ਹੜ੍ਹ ਦੇ ਪਾਣੀ ਵਿੱਚ ਡੁੱਬੇ ਹੋਏ ਨੇ। ਲੋਕਾਂ ਦਾ ਜੀਵਨ ਆ ਜਿਹੜਾ ਉਹ ਕਾਫੀ ਜ਼ਿਆਦਾ ਮੁਸ਼ਕਿਲ ਹੋ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅਗਰ ਹੜ੍ਹ ਦਾ ਪਾਣੀ ਥੱਲੇ ਵੀ ਆ ਜਾਂਦਾ ਹੈ ਤਾਂ ਇਸ ਰੇਲਵੇ ਜੰਕਸ਼ਨ ਨੂੰ, ਇਸ ਰੇਲਵੇ ਸੈਕਸ਼ਨ ਨੂੰ ਮੁੜ ਤੋਂ ਬਣਾਉਣਾ ਕਾਫੀ ਜ਼ਿਆਦਾ ਮੁਸ਼ਕਿਲ ਹੋਵੇਗਾ, ਕਿਉਂਕਿ ਕਾਫੀ ਜ਼ਿਆਦਾ ਸਮਾਂ ਅਤੇ ਸਮਾਨ ਇਸ ਦੇ ਵਿੱਚ ਲੱਗੇਗਾ। ਇਸ ਦੇ ਨਾਲ ਹੀ ਵੱਡੇ ਪੱਧਰ ਉੱਤੇ ਰੇਲਾਂ ਨੇ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਗਈਆਂ ਨੇ ਅਤੇ ਕੁਝ ਰੇਲਾਂ ਨੂੰ ਬਦਲਵੇਂ ਰੂਟਾਂ ਰਾਹੀਂ ਵੀ ਭੇਜਿਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਲਖੀਮਪੁਰ ਖੀਰੀ ਤੋਂ ਸਾਂਝੀਆਂ ਕਰ ਰਹੇ ਹਾਂ।